ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਝੰਜੀਆਂ ਖੁਰਦ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਵੀਰ ਗਗਨ ਕੋਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਸੁਣਾਓ, ਠੀਕ ਠਾਕ ਹੋ?
ਬੜੀ ਕਿਰਪਾ ਵੀਰ ਜੀ, ਤੁਸੀਂ ਸੁਣਾਓ?
ਵਾਹ, ਵਧੀਆ, ਠੀਕ ਠਾਕ।
ਠੀਕ ਠਾਕ ਚਾਹੀਦਾ। ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਆ, ਠੀਕ ਠਾਕ ਜੀ।
ਵਧੀਆ ਵਧੀਆ ਵੀਰੇ।
ਅੱਜ ਝੋਟੀਆਂ ਤਿੰਨ ਪਾਉਣੀਆਂ ਵਾ ਤੇ ਤਿੰਨ ਚਾਰ ਜਿਹੜੀਆਂ ਉਹ ਠਹਿਰ ਕੇ ਪਾਵਾਂਗੇ ਅਗਲੀ ਵੀਡੀਓ ਦੋ।
ਅੱਛਾ, ਇੱਥੇ ਦੁੱਧ ਤੇ ਜਦੋਂ ਆਉਣਗੇ ਹਨਾ।
ਹਾਂਜੀ, ਇਹ ਦੁੱਧ ਇਹਨਾਂ ਥੱਲੇ ਚੌਦਾਂ ਚੌਦਾਂ ਕਿਲੋ ਸਾਡਾ ਤਿਆਰ ਹੈ ਝੋਟੀਆਂ ਦੋਵਾਂ ਥੱਲੇ, ਇੱਕ ਥੱਲੇ ਬੂਰੀ ਥੱਲੇ ਬਾਰਾਂ ਕਿਲੋ ਦੁੱਧ ਤਿਆਰ ਹੈ।
ਠੀਕ ਆ ਵੀਰੇ, ਠੀਕ ਆ ਵੀਰੇ। ਵੱਡੀਆਂ ਝੋਟੀਆਂ, ਵੱਡੀਆਂ ਝੋਟੀਆਂ ਨਗ ਵੇਖੋ ਨਗੀਨੇ ਲਿਆਂਦੇ ਕੱਢ ਕੇ।
ਆਹ ਝੋਟੀ ਵੇਖੋ, ਵੱਡੀਆਂ ਝੋਟੀਆਂ, ਨਗੀਨਾ ਝੋਟੀ ਆ, ਵੇਖੋ ਲੇਵਾ ਝੋਟੀ ਦਾ। ਹਾਂਜੀ ਹਾਂਜੀ, ਆਹ ਖੋਲ ਝੋਟੀ ਦਾ।
ਉਹ ਸ਼ਾਹ ਕਾਲੀ ਜਾਨ ਵਰਗੀ, ਨਿਗਾਹ ਨਿਗਾਹ ਸਿੰਗ ਲੱਗਾ, ਮਗਰ ਬੱਚਾ।
ਕੱਟੀ ਮਗਰ, ਕੱਟੀਆਂ ਦੋਵਾਂ ਝੋਟੀਆਂ ਮਗਰ ਹੀ ਕੱਟੀਆਂ ਵਾ।
ਅੱਛਾ, ਕੱਟੀ ਮਗਰ ਆ ਗਈ। ਵੇਖੋ ਕੱਟੀਆਂ ਵੀਰ ਜੀ ਬੜੀਆਂ ਵਧੀਆ ਸੀਮਾਂ ਦੀਆਂ ਨਾ।
ਹਾਂਜੀ ਹਾਂਜੀ, ਬਹੁਤ ਸੋਹਣੀਆਂ ਕੱਟੀਆਂ ਮਗਰ।
ਵੇਖੋ ਵੱਡੀ ਝੋਟੀ ਆ, ਫੁੱਲ ਸਿੰਗਲ ਹੱਡੀ ਦੀ।
ਤੇ ਉਹ ਜੱਟ ਬਣਾ ਗਿਆ ਤੇ ਝੋਟੀ ਵੇਖੋ ਕਿੱਡੀ ਆ ਰਾਜੀ ਗੁੰਦੀ ਆ। ਦੁੱਧ ਚੌਦਾਂ ਕਿਲੋ ਤਿਆਰ ਹੈ ਝੋਟੀ ਥੱਲੇ।
ਸਹੀ ਗੱਲ ਵੀਰ, ਸਮ ਐ ਸਿੱਧੀ ਗਾਡਰ ਵਰਗੀ ਆ,
ਸਿੱਧੀ ਥਣ ਵੇਖੋ ਕਿੱਡਾ ਸੋਹਣਾ ਨੋਕ ਵਾਲਾ ਲੱਗਾ ਹੈ।
ਨੌਕ ਵਾਲਾ ਥਣ। ਸਹੀ ਗੱਲ ਆ ਵੀਰੇ, ਸਿੰਗ ਸੁੰਗ ਬਹੁਤ ਪਿਆਰਾ ਲੱਗਾ।
ਸਿੰਘ ਪੂਰਾ ਰਿੰਗ ਆ, ਸੋਹਣਾ ਲੱਗਾ ਸਿੰਘ ਦਾ।
ਸਹੀ ਗੱਲ ਆ ਵੀਰੇ, ਅੱਜ ਨਗੀਨਾ ਹੀ ਲਿਆਂਦੇ ਫਿਰ ਵੀਰ ਹੁਣਾਂ ਨਗਵੈ ਝੋਟੀ।
ਹਾਂ, ਮੈਂ ਕਹਿੰਦਾ ਨਗੀਨੇ ਹੀ ਇਹਦੇ ਝੋਟੀ ਵੇਖੋ ਕਿਤੇ, ਤੇ ਥਣ ਵੇ ਲੱਗਾ ਕਰਨ,
ਸਹੀ ਗੱਲ ਵੀਰੇ,
ਸਿੰਘ ਮੂੰਹ ਦੀ ਪੂਰੀ
ਬਹੁਤ ਸੋਹਣਾ ਥਣ ਲੱਗਾ।
ਬਹੁਤ ਸੋਹਣਾ।
ਇਹਦੀ ਦੋ ਕਿਲੋ ਝੋਟੀ ਦੀ ਗਾੜ ਹੀ ਆ, ਸਵਾ ਦੋ ਕਿਲੋ।
ਅੱਛਾ ਜੀ,
ਹਾਂ, ਦੁੱਧ ਚਵਾਊ ਸੋਲਾਂ ਪੰਦਰਾਂ ਸੋਲਾਂ ਕਿਲੋ ਚਵਾਊ ਹੱਸ ਕੇ ਦੁੱਧ।
ਪਿੱਠ ਪੁੜਾ ਬੜਾ ਨਾ ਵੀਰ ਜੀ, ਹੈਂ ਸ਼ਾਹ ਕਾਲੀ ਜਾਮ ਨੂੰ ਵਰਗੀ।
ਬਹੁਤ ਸੋਹਣੀ ਝੋਟੀ ਆ। ਹਾਂਜੀ ਹਾਂਜੀ, ਮਗਰ ਫਿਰ ਕੱਟੀ ਬੜੀ ਸੋਹਣੀ ਪਾਈ ਝੋਟੀ ਨੇ।
ਠੀਕ ਆ ਠੀਕ ਆ। ਵੇਖੋ ਵੀਰੇ ਕੱਟ ਫੁੱਲ ਵੱਡੀ ਝੋਟੀ ਆ, ਬਾਕੀ ਬਹਾਨਾ ਬੁਹਾਨਾ ਬਹੁਤ ਸੋਹਣਾ, ਖੁੱਲੇ ਲੇਵੇ ਦੀਆਂ ਝੋਟੀਆਂ ਅੱਜ ਵੀਰ ਕੋਲ।
ਹਾਂਜੀ,
ਥਣ ਥੁਣ ਵੇਖ, ਨੋਕ ਵਾਲਾ ਥਣ ਲੱਗਾ, ਦੁੱਧ ਵਾਲਾ ਥਣ ਜਿਹਨੂੰ ਕਹਿ ਦਿੰਦੇ ਆਪਾਂ।
ਖੁੱਲੇ ਲੇਵੇ ਦੀ ਆ, ਪੂਰੀ ਸੋਹਣੀ ਝੋਟੀ।
ਬਾਕੀ
ਇਹਦਾ ਮੁੱਲ ਕਰਨ ਵੀ ਜੋ ਮਰਜ਼ੀ ਕਰਾਈ ਜਾਓ, ਇੱਕ ਪੰਤਾਲੀ ਦੀ ਝੋਟੀ ਹਾਂ ਨਾ ਦਵਾਂਗੇ, ਇੱਕ ਪੰਤਾਲੀ ਦਵਾਂਗੇ ਝੋਟੀ।
ਹਾਂਜੀ, ਇੱਕ ਪੈਂਤਾਲੀ ਦੀ। ਬਾਕੀ ਛੋਟ ਛੱਪਾ ਕਰ ਦਿਓ ਕੋਈ ਵੀਰ ਭਰਾ।
ਕਰਦਾ ਕੋਈ ਨਹੀਂ, ਮੌਕੇ ਤੇ ਕੋਈ ਭਰਾ ਫੋਨ ਲਾਵੇ ਨਾ, ਛੋੜ ਜੱਪਾ ਕਰਦਾ ਕਿ ਮਾੜੀਆਂ ਧਾਰਾਂ ਚੈੱਕ ਕਰਾ ਦਿਓ ਝੋਟੀ ਦੇ, ਚਵਾ ਵੇਖੋ ਝੋਟੀ ਦਾ।
ਹਾਂਜੀ, ਚਲੋ ਛੋਟ। ਠੀਕ ਆ ਵੀਰੇ, ਵੇਖੋ ਝੋਟੀ
ਹਾਂਜੀ, ਆ ਵੇਖੋ ਚਵਾ,
ਰੂਹ ਹੀ ਆ ਤੇ।
ਬਹੁਤੀ ਜ਼ਿਆਦਾ ਪੋਲੀ ਆ, ਜਦੋਂ ਭੂ ਕੋਈ ਭੂ ਛਟਾ ਨਹੀਂ ਵੇਖ ਲਓ।
ਸਹੀ ਗੱਲ ਆ ਵੀਰੇ।
ਹਾਂਜੀ,
ਮਗਰਲੀ ਝੋਟੀ ਨੂੰ ਵੇਖੋ ਚਵਾ।
ਵੇਖੋ ਚਵਾ,
ਬਾਕੀ ਕਰਮ ਵਾਲੀ ਸੀਲ ਸਲੱਗ ਫੁੱਲ ਆ, ਠੰਡੀ ਧੀਰੀ ਕੱਟੀ ਆ, ਚਵਾ ਬੜਾ ਲੱਗਾ
ਬੜੀ ਠੰਡੀ ਬੜੀ ਝੋਟੀ। ਹਾਂ, ਕੱਟੀ ਬੜੀ ਸੋਹਣੀ ਫਿਰ ਮਗਰ ਇਹਦੇ, ਗਾਈਆਂ ਨਾਲੋਂ ਪੋਲੀ ਹੈ।
ਗਾਈਆਂ ਨਾਲੋਂ ਵੀ ਬੋਲੀ ਦਾ
ਤੇ।
ਹਾਂ, ਪੂਰੀ ਐ ਸੋਹਣੀ ਤੇ ਰਾਜੀ ਗੁੰਦੀ ਹੈ ਤੇ ਆਰਡਰ ਕੁਆਲਿਟੀ ਵੇਖੋ
ਸਹੀ ਗੱਲ ਆ ਵੀਰੇ, ਬਾਕੀ ਸਹੀ ਗੱਲ ਆ ਵੀਰੇ।
ਪੂਰਾ ਚੌਦਾਂ ਕਿਲੋ ਤਿਆਰ ਹੈ, ਪੰਦਰਾਂ ਪਲੱਸ ਜਾਊਗੀ ਝੋਟੀ।
ਹੈ। ਹਾਂ, ਤੇਰਾਂ ਦੀ ਅਸੀਂ ਗਰੰਟੀ ਦਵਾਂਗੇ, ਭਾਵੇਂ ਧਾਰ ਨਾ ਮਾਰੇ ਸਾਡੇ ਘਰ।
ਠੀਕ ਆ ਵੀਰੇ। ਅੱਛਾ ਜੀ, ਬਾਕੀ ਵੀਰ ਜੀ ਕੋਈ ਵੀਰ ਭਰਾ ਜਾ ਕੇ ਸੇਵਾ ਕਰੇ ਵਧੂਗੀ ਝੋਟੀ ਦੁੱਧ ਹਨਾ।
ਹਾਂਜੀ ਹਾਂਜੀ, ਵਧੂਗੀ ਇਹ ਝੋਟੀ, ਪੰਦਰਾਂ ਤੋਂ ਤਾਂ ਜਾਊਗੀ।
ਸਹੀ ਗੱਲ ਆ ਵੀਰੇ, ਮੈਲੇ ਤੇ ਚੱਲ ਕੇ ਝੋਟੀ ਦੁੱਧੋਂ ਵਧੂਗੀ ਫੁੱਲ ਵੱਡੀ।
ਹਾਂਜੀ ਹਾਂਜੀ ਹਾਂਜੀ, ਆਹ ਝੋਟੀ ਆ, ਇਹਦੇ ਮਗਰ ਦੂਜੇ ਨੰਬਰ ਤੇ ਇਹਦੇ ਮਗਰ ਵੀ ਕਰਨ ਕੱਟੀ ਵੇਖ ਕਿੱਡੀ ਸੋਹਣੀ।
ਗਾੜੀ ਆ ਗਈ ਦੂਜੇ ਨੰਬਰ ਤੇ। ਵੇ ਕੱਟੀ ਗੱਡੀ ਵਧੀਆ ਨਾ, ਚੰਗੇ ਚੰਗੇ ਸੀਮਾ ਤੇ ਖੁੱਲੇ ਹੱਡਾਂ ਪੈਰਾਂ ਦੀ ਕੱਟੀ ਆ ਗਈ ਮਗਰ।
ਹਾਂ, ਸੂਈ ਨੂੰ ਇਹਨੂੰ ਵੀ ਪੰਜ ਛੇ ਦਿਨ ਹੀ ਹੋਏ ਆ। ਹਾਂਜੀ, ਇਹ ਦਸ ਕਿਲੋ ਬੋਲੇ ਤੋਂ ਖਾਲੀ ਕੀਤੀ ਜੋ ਸਵੇਰੇ, ਮਤਲਬ ਖਾਲੀ ਕਰਦੀ ਅੱਜ ਅੱਠ ਵਜੇ ਨਾਲ, ਅੱਜ ਹੀ ਲਈ ਉਹਤੇ ਖਾਲੀ ਕਰਕੇ ਲਿਆਂਦੀ ਆ।
ਅੱਛਾ ਯਾਰ, ਠੀਕ ਆ ਵੀਰੇ, ਠੀਕ ਆ, ਠੀਕ ਆ ਵੀਰੇ।
ਹਾਂ, ਇਹਦੀ ਵੀ ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਹੈ।
ਵੇਖੋ ਝੋਟੀ ਵੀਰ ਜੀ, ਦੁੱਧ ਵਾਲੀ ਝੋਟੀ ਹੈ ਵੀ ਹਨਾ, ਸਿੰਗਲ ਹੱਡੀ ਦੀ ਝੋਟੀ ਹੈ ਵੀ, ਵੱਡੀ ਵੱਡੀ ਝੋਟੀ ਫੁੱਲ ਸਿੰਘ ਸੁੰਗ ਫੁੱਲ।
ਦੁੱਧ ਵਾਲੀ, ਦੁੱਧ ਵਾਲੀ ਸਿੰਗਲ ਹੱਡੀ ਦੀ। ਹਾਂ, ਹੁਣ ਐ ਟਾਈਮ ਬੰਦਾ ਕੋਈ ਸਾਡੇ ਘਰੋਂ ਝੋਟੀ ਚਵਾ ਕੇ ਖੜੂਗਾ ਨਾ, ਤੇਰਾਂ ਕਿਲੋ ਦੁੱਧ ਚੋ ਕੇ ਦਵਾਂ ਐ ਕੰਡਾ ਮਾਰ ਕੇ।
ਹਾਂਜੀ, ਸਹੀ ਗੱਲ ਆ ਵੀਰੇ।
ਹਾਂਜੀ, ਐ ਟਾਈਮ ਕੋਈ ਚਵਾ ਕੇ ਖੜੇ ਜੇ।
ਬਾਕੀ ਵੀਰ ਜੀ, ਵੀਰ ਭਰਾ ਜਿਨ੍ਹਾਂ ਨੇ ਪਸ਼ੂ ਰੱਖੇ ਉਹਨਾਂ ਨੂੰ ਪਰਖ ਵਾ ਹਨਾ।
ਹਾਂਜੀ ਹਾਂਜੀ, ਐ ਕਾਗਜ਼ ਵਰਗੀ ਚਮੜੀ ਝੋਟੀ ਦੀ।
ਸਹੀ ਗੱਲ ਆ ਵੀਰੇ।
ਹਾਂਜੀ, ਤੇ ਥਣ ਵੇਖੋ ਕਿੰਨਾ ਵਿਰਲ ਤੇ ਲੱਗਾ।
ਬਾਕੀ
ਅਜੇ ਬਾਰਾਂ ਵਜੇ ਸ਼ਾਮਾਂ ਤੱਕ ਵੇਖਿਓ ਝੋਟੀਆਂ ਕਿੱਦਾਂ ਜਗਦੀਆਂ।
ਸਹੀ ਗੱਲ ਆ ਵੀਰੇ, ਕੋਈ ਥਣਾ 'ਚ ਨਹੀਂ ਆਈ ਕਰਮ ਵਾਲੀ,
ਹਾਂਜੀ ਹਾਂਜੀ,
ਇੱਕ ਘੰਟਾ ਆਇਆ ਝੋਈ ਨੂੰ ਡੇਢ ਅਜੇ ਇੱਕ ਘੰਟਾ।
ਕੋਈ ਟਾਈਮ ਨਹੀਂ। ਸਹੀ ਗੱਲ ਆ ਵੀਰੇ,
ਡੇਢ ਘੰਟਾ ਹੋਇਆ ਚੋਈ ਨੂੰ।
ਹਾਂ,
ਡੇਢ ਘੰਟਾ ਆਇਆ ਚੋਈ ਨੂੰ, ਪਰ ਝੋਟੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ
ਭਾਵੇਂ ਕੋਈ ਚਾਰ ਡੰਗ ਚੋਵੇ ਖੜੇ, ਦੁੱਧ ਚੌਦਾਂ ਤੇਰਾਂ ਕਿਲੋ ਦੀ ਗਰੰਟੀ ਦਾਂਗੇ।
ਸਹੀ ਗੱਲ ਆ ਵੀਰੇ, ਦੁੱਧ ਵਾਲੀ ਝੋਟੀ ਸਾਰੀ
ਹਾਂ,
ਦੁੱਧ ਵਾਲੀ, ਦੁੱਧ ਵਾਲੀ।
ਵੱਡੀ
ਥਣ ਵੇਖੋ ਕਿੰਨੇ ਵਿਲ ਤੇ ਲੱਗਾ ਫਿਰ, ਐ ਸਿੰਘ
ਸਿੰਘ ਮੂੰਹ
ਵੀਰ ਹੁਣਾਂ ਕੋਲ।
ਕੁਆਲਿਟੀ ਬੜੀ ਸੋਹਣੀ।
ਦੀ ਦਿਖਾ ਦਿਓ, ਵੇਲੋ ਕਿੰਨੀ ਸਾਫ ਆ।
ਸਹੀ ਗੱਲ ਆ ਵੀਰੇ, ਵੇਖੋ ਸਿੰਗ ਲੱਗਾ
ਹਾਂਜੀ ਹਾਂਜੀ
ਸਿੰਘ ਮੂੰਹ ਦੀ ਪੂਰੀ ਸਾਫ ਆ।
ਫੁੱਲ, ਬਾਕੀ ਵੱਡੀ ਵੱਡੀ ਫੁੱਲ ਆ, ਸਿੰਗਲ ਹੱਡੀ ਦੀ ਐ ਕੰਨ ਵਾਂਗੂ ਇਹ ਵੀ
ਹਾਂ,
ਐ ਸਿੰਗਲ ਹੱਡੀ ਦੀ ਆ ਤੇ ਤੇ ਕਾਕਤਰ ਕੀ ਚਮੜੀ ਇਹਦੀ ਆ, ਕਾਕਤਰ।
ਸਿੱਧੀ ਜੈਡ ਬਲੈਕ ਜਾਣ ਵਰਗੀ।
ਹਾਂਜੀ ਹਾਂਜੀ
ਵੇਖੋ ਵੀਰੇ, ਪਿੱਠ ਪੁੜੇ ਦੀ ਚੰਗੀ ਮਾਲਕ ਹੈ ਨਾ।
ਹਾਂਜੀ ਚੰਗੀ ਮਾਲਕ ਐ, ਥੋੜੀ ਸਾਂਭ ਘੱਟ ਹੋਈ ਪਰ ਫਿਰ ਵੀ ਦੁੱਧ ਹੀ ਹੈ- ਝੋਟੀ ਹੈ ਨਾ ਦੁੱਧ ਵਾਲੀ।
ਹਾਂਜੀ ਅੱਛਾ, ਹਾਂ ਹਾਂਜੀ, ਉਹ ਤੇ ਵੀਰ ਜੀ ਦਿਖਣ ਡਿਆ ਦੂਰੋਂ ਹਨਾ ਬੰਦਾ।
ਹਾਂਜੀ ਹਾਂਜੀ ਹਾਂਜੀ
ਸਾਫ ਹੋ ਜਾਂਦੀ ਦੋ ਲੱਖ ਰੁਪਏ ਦਾ ਭਾਵੇਂ ਕੇ ਝੋਟੀ ਦਾ ਲੈ ਲੈਂਦਾ ਕੋਈ ਦੋ ਲੱਖ ਦੀ।
ਸਹੀ ਗੱਲ ਆ ਵੀਰੇ।
ਹਾਂਜੀ ਹਾਂਜੀ ਆ ਰੇਟ ਇਹਦਾ ਕਰਨ ਵੀਰ ਭਾਵੇਂ ਚਾਲੀ ਪੰਤਾਲੀ ਜੋ ਪੈਂਤੀ ਦੀ ਝੋਟੀ ਹਾਂ ਨਾ ਦੇ।
ਹੁਣ ਫਿਰ ਵੀਰੇ ਰੇਟ ਇਹਦਾ ਪੈਂਤੀ ਦੀ ਹਾਂ ਨਾ, ਦੋ ਹੀ ਝੋਟੀਆਂ ਜਾਣੀਆਂ ਤੇ ਹਾਂ, ਦੋ ਹੀ ਕੱਟੀਆਂ ਜਾਣੀਆਂ।
ਹਾਂ, ਕੱਟੀ ਵੇਖੋ ਹੀਰੇ ਵਰਗੀ ਮਗਰੇ ਆਲ ਆ, ਦੋ ਹੀ ਦੋ ਹੀ। ਹਾਂਜੀ ਹਾਂਜੀ
ਬਾਕੀ ਵੀਰ ਭਰਾ ਕੋਈ ਫੋਨ ਕਰੂ, ਚਲੋ ਮਾਨ ਤਾਨ ਕਰ ਹਨਾ।
ਮਾਨ ਤਾਨ ਕਰਦਾ ਕੋਈ ਗੱਲ ਨਹੀਂ। ਹਾਂਜੀ ਹਾਂਜੀ
ਗਾੜੀ ਆ ਗਈ ਵੀਰ ਜੀ ਬੂਰੀ ਤਿਲਾਂ ਵਾਲੀ,
ਬੂਰੀ
ਤਿਲਾਂ ਵਾਲੀ ਆ, ਨੀਲੀ ਦਾ ਪੱਗ ਰੱਖਦੀ।
ਨੀਲੀ ਨੀਲੀ ਬੂਰੀ ਤਿਲਾਂ ਵਾਲੀ, ਵੱਡੀ ਹੈ ਵੀ ਫੁੱਲ।
ਹਾਂ, ਪਤਾ
ਬਾਕੀ ਵੀਰ ਜੀ ਬੱਚੇ ਲਾ ਕੇ ਤਾਂ ਵਿਖਾਈਦੇ, ਕੋਈ ਥਣ ਜਿਹਨੇ ਵੀਰ ਭਰਾ ਨੇ ਆਨਲਾਈਨ ਖੜਨੀ ਹੁੰਦੀ ਆ, ਪਤਾ ਲੱਗ ਜਾਂਦਾ ਉਹਨਾਂ ਨੂੰ ਕੋਈ ਥਣ।
ਪਤਾ ਲੱਗ ਜਾਂਦਾ।
ਵੇਖੋ ਵੀਰੇ,
ਮਾੜਾ ਜਿਹਾ ਪਸਮਾ ਕੇ ਵਿਖਾ ਦਈਏ ਸਾਰੇ ਵੀਰਾਂ ਨੂੰ, ਮਾੜਾ ਧਾਰਾ ਮਾਰ ਦਾਂਗੇ।
ਸਹੀ ਗੱਲ ਆ ਵੀਰੇ। ਹਾਂਜੀ ਹਾਂਜੀ ਹਾਂਜੀ,
ਸਾਰਾ ਲੇਵਾ ਪਛਾਣ ਲਾਇਆ ਇਹਨੇ ਬੂਰੀ ਨੇ ਵੀ।
ਟਾਪੀ ਡਾਇਆ ਤੇ।
ਹਾਂਜੀ ਹਾਂਜੀ,
ਇਹਦੇ ਥੱਲੇ ਬਾਰਾਂ ਕਿਲੋ, ਸਾਢੇ ਬਾਰਾਂ ਕਿਲੋ ਦੁੱਧ ਤਿਆਰ ਹੈ ਸਾਡਾ।
ਅੱਛਾ ਜੀ,
ਇਹ ਵੇਖੋ ਜੇ ਆਹ ਚੈੱਕ ਕਰੋ,
ਹਾਂ, ਸੂਈ ਨੂੰ ਇਹਨੂੰ ਪੰਜਵਾਂ ਕੁ ਦੇਣੀ, ਛੇਵਾਂ।
ਹਾਂਜੀ ਹਾਂਜੀ,
ਆ ਵੇਖ ਲਓ ਬੱਚਾ ਬਿਲਕੁਲ ਪੂਰਾ।
ਸੇਵਾ ਕੋਈ ਚੰਗੀ ਕਰੂਗੀ ਨਾ ਤੇ ਕਰੂਗਾ ਪੰਦਰਾਂ ਕਿਲੋ ਦੀ ਮਾਲਕ ਹੈ ਵੀ ਝੋਟੀ,
ਹਾਂਜੀ,
ਹਾਂ,
ਚੰਗੀ ਸੇਵਾ ਕੋਈ ਕਰੇ ਦੀ।
ਸਹੀ ਗੱਲ ਆ ਵੀਰੇ।
ਚੱਲ ਬੰਦ
ਆ ਗਈ ਹਨਾ ਵੀਰ ਜੀ?
ਆ ਹੀ ਗਈ। ਇੱਧਰ ਨੂੰ ਕਰ ਲਓ।
ਕੋਈ ਗੱਲ ਨਹੀਂ ਵੀਰੇ, ਕਰ ਲਓ। ਚੰਗੀ ਝੋਟੀ ਆ।
ਜਾ ਜਾ ਉਧਰੋਂ ਜਾ ਜਾ।
ਵੇਖੋ ਇਹ
ਦੇਖੋ ਦੇਖੋ,
ਬੋਲਾ
ਵੀ ਕਰਮ ਵਾਲੀ ਸੋਲ ਨੂੰ ਟਾਈ ਪੈਂਦੀ ਹੈ।
ਆਰਡਰ ਕੁਆਲਿਟੀ ਬੜੀ ਸੋਹਣੀ ਝੋਟੀ।
ਬੋਲੀਏ
ਖੋਲ ਦੇ ਖੋਲ।
ਖੋਲ ਦੋ ਵੀਰੇ।
ਲਓ ਜੀ, ਆਪਣਾ ਤੋੜ ਕੇ ਲਿਆਂਦਾ ਪੂਰੀ ਐ ਲੱਸੀਆਂ ਨਹੀਂ ਲੱਗੀ।
ਸਹੀ ਗੱਲ ਆ ਵੀਰ ਜੀ,
ਆਰਡਰ ਕੁਆਲਿਟੀ ਦੇਖੋ ਕਿੱਡੀ ਸੋਹਣੀ ਹੈ।
ਬਹੁਤ ਸੋਹਣਾ ਵੀਰ ਜੀ ਬਹਾਨਾ। ਥਣ ਵੀਰ ਜੀ ਇਹਨੂੰ ਕਿਹੜਾ ਲੱਗਾ ਫਿਰ?
ਇਹਨੂੰ ਥਣ ਲੱਗਾ ਜੋ ਦੂਜਾ ਹੀ ਇਹਨੂੰ ਕਹਿੰਦੇ ਹੁੰਦੇ ਆ ਸੁੰਬਾ, ਸੁੰਬਾ ਥਣ ਲੱਗਾ।
ਨੋਕ ਵਾਲਾ ਖਾਣਾ, ਨੋਕ ਵਾਲਾ ਮੋਟਾ ਖਾਣਾ ਨੋਕ
ਸੁੰਬਾ ਥਣ, ਸੁੰਬਾ ਸੁੰਬਾ ਸੁੰਬਾ।
ਕਿਹੜਾ ਗੁੰਬਾ
ਪੱਪੂ ਹਲਵਾਈ ਦੇ ਲੱਡੂ ਲੱਗੇ ਆ ਹਨਾ।
ਉਹੀ ਉਹੀ ਬਸ। ਹਾਂ, ਆਰਡਰ ਕੁਆਲਿਟੀ ਵੇਖੋ ਕਿੱਡੀ ਸੋਹਣੀ ਇਹਦੀ,
ਤੇ
ਸਹੀ ਗੱਲ ਜੇ,
ਹੈਨਾ।
ਠੰਡੀ ਧੀਰੀ ਬੜੀ
ਸਹੀ ਗੱਲ।
ਠੰਡੀ ਧੀਰੀ ਵੀ ਰਾਜੀ ਬੜੀ ਆ, ਗੁੰਦੀ ਆ,
ਬਹੁਤ ਠੰਡੀ ਧੀਰੀ,
ਰਾਜ ਸਾਂਭੀ ਬੜੀ ਕਹਿੰਦੇ ਹਨਾ ਵੀਰ ਭਰਾ ਨੇ, ਸਾਂਭਦਾ ਤੇ ਵੀਰ ਜੀ ਮੁੱਲ ਆ ਜੀ।
ਸਾਂਭੀ ਬੜੀ ਆ। ਹਾਂ, ਸਾਂਭ ਦਾ ਸਾਂਭ ਦਾ ਹੀ।
ਆ ਇੱਕ ਵਾਰੀ ਐ ਮੂੰਹ ਬੂਥੀ ਬਾਥੀ ਦਿਖਾ ਦਿਓ ਵੇਖੋ।
ਜੇ ਵੀਰ ਜੀ ਸਾਂਭੀ ਯਾਰ ਪਿੱਛੋਂ ਕਰਮ ਵਾਲੀ ਟੱਪ ਡਾਈ ਫੈਂਡੀ।
ਹਾਂ ਹਾਂ, ਸਿੰਘ ਥੋੜਾ ਜਿਹਾ ਖੁੱਲਾ
ਹਾਂਜੀ ਹਾਂਜੀ,
ਹਾਂਜੀ, ਪਰ ਹੈ ਦੁੱਧ ਵਾਲੀ ਸਾਰੀ।
ਪੂਰਾ ਜੱਚਦਾ ਨਾਲ ਬੜੀ ਰਾਜੀ ਹੈ। ਦੁੱਧ ਵਾਲੀ, ਦੁੱਧ ਵਾਲੀ।
ਪੂਰਾ ਫਸਦਾ
ਹਾਂਜੀ
ਯਾ ਬਾਤ
ਦੇਖੋ ਵੀਰੇ ਝੋਟੀ ਦੁੱਧ ਦਾ ਚੰਗਾ ਚਵਾਈ ਜਾਊ ਨਾ ਵੀਰੇ।
ਵਧੀਆ ਵਧੀਆ ਦੁੱਧ ਬਾਹਰ ਤੇਰਾਂ ਚੌਦਾਂ ਕਿਲੋ ਦੁੱਧ ਵਧੀਆ ਆਰਾਮ ਨਾਲ ਚਵਾਈ ਜਾਊ।
ਸਹੀ ਗੱਲ ਆ।
ਹਾਂ
ਕਰਮ ਵਾਲੀ ਤਾਂ ਪਿੱਛੇ ਸੂਲ ਨੂੰ ਲਾਈ ਫੈਂਡੀ ਆ।
ਹਾਂਜੀ ਹਾਂਜੀ ਬਹੁਤ ਸੋਹਣਾ ਲਿਆ।
ਗੱਲ ਕਰੋ
ਧਾਰ ਧੂਰ ਐ ਜਾਂਦੀ ਕਿ।
ਧਾਰ ਬਹੁਤ ਸੋਹਣੀ ਇਹਦੀ, ਉਹਦੇ ਵਾਂਗੂ ਧਾਰ ਝੋਟੀ ਨੂੰ ਕੋਈ
ਕੋਈ ਭੂਰ ਛਟਾ ਨਹੀਂ ਆ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ।
ਸਹੀ ਗੱਲ ਆ ਵੀਰੇ।
ਲਿਆ।
ਬਾਕੀ ਵੀਰ ਜੀ ਇੱਥੇ ਆਓ, ਦੋ ਟਾਈਮ ਤਸੱਲੀ ਕਰੋ, ਤਿੰਨ ਟਾਈਮ ਕਰੋ, ਨਾ ਕੋਈ ਨਹੀਂ ਹਨਾ ਵੀਰੇ।
ਹਾਂ, ਨਾ ਕੋਈ ਨਹੀਂ ਆ, ਤਿੰਨ ਟਾਈਮ ਭਾਵੇਂ ਚਵਾਈ ਕਰਕੇ ਆਪਣੀ ਖੜੇ ਕੋਈ।
ਸਹੀ ਗੱਲ ਆ ਵੀਰੇ, ਪੈਸੇ ਖਰਚਣੇ ਜਿਹੜੇ ਵੀਰ ਭਰਾ ਨੇ।
ਬਸ ਬਸ।
ਵੇਖੋ ਚਵਾਈ,
ਚਵਾਈ ਤੇ ਕੁੜੀ ਰੂੰ ਵਾਂਗੂ ਪੋਲੀ ਆਉਂਦੀ।
ਇਹ ਵੀ ਗਵਾਂਢੀਆਂ ਘਰ ਹੀ ਜਾਊ ਆਵਾਜ਼ ਇਹਦੀ ਵੀ।
ਹਾਂ, ਮੋਗ ਮੋਗ ਵਾਂਗੂ ਧਾਰ ਆ ਜੀ।
ਹਾਂ,
ਭਾਵੇਂ ਆਖੇ ਤੁਹਾਡੇ ਪਿੰਡ ਵੀ ਘੱਲ ਦਾਂਗੇ ਆਵਾਜ਼, ਏਦਾਂ ਦੀ ਧਾਰ ਆ।
ਚਲੋ ਕੋਈ ਨਹੀਂ।
ਧਾਰ ਬੜੀ ਭੋਲੀ ਹੈ ਜੀ।
ਬਹੁਤ ਪੋਲੀ ਤੇ ਰੂੰ ਹੀ ਗਾਈਆਂ ਵਰਗੀ।
ਲਓ ਜੀ, ਸਹੀ ਗੱਲ ਜੀ।
ਹਾਂਜੀ।
ਲੱਡੂ ਲੱਗੇ ਤੇ ਪੱਪੂ ਹਲਵਾਈ ਦੇ ਮਗਰ ਹਨਾ।
ਆਹੋ, ਨਹੀਂ ਸਪਰਿੰਗ ਰੋਲ ਆ।
ਸਪਰਿੰਗ ਰੋਲ ਆ।
ਬਾਕੀ ਕਰਨ ਵੀਰ, ਜੇ ਅਸੀਂ ਇਹਦੀ ਮੁੱਲ ਦੀ ਗੱਲ ਕਰੀਏ, ਮੁੱਲ ਨਿੱਕਾ ਜਿਹਾ ਹੀ ਇਹਦਾ।
ਅੱਛਾ ਜੀ,
ਉਹਦਾ ਭਾਵੇਂ ਉਹਦੀਆਂ ਚ ਮਈਆਂ ਦਾ ਲੋਕ ਇੱਕ ਲੱਖ ਦਸ ਦਸ ਪੰਦਰਾਂ ਪੰਦਰਾਂ, ਪਚਾਨਵੇਂ ਹਜ਼ਾਰ ਦੀ ਹਾਣਾ ਦੇ ਦਾਂਗੇ, ਪਚਾਨਵੇਂ ਹਜ਼ਾਰ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ।
ਵੀਰ ਫੋਨ ਲਾਵੇ, ਮਾਣ ਤਾਣ ਕਰ ਦਾਂਗੇ।
ਲਓ ਜੀ, ਪੂਰੀ ਤਿਲਾਂ ਵਾਲੀ
ਆਏ ਕਰੀ ਲੇਵਾ ਵਿਖਾ ਲਓ ਇਹਦਾ ਝੋਟੀ ਦਾ ਫੇਰ ਵੀ।
ਹਾਂ, ਆਰਡਰ ਕੁਆਲਿਟੀ ਵੇਖੋ ਕਿੱਡੀ ਸੋਹਣੀ ਲੱਗੀ
ਆ। ਸਹੀ ਗੱਲ ਆ ਵੀਰੇ।
ਵੇਖੋ
ਆਂਦੇ ਬੰਦੇ ਦੇਖ ਕੇ ਨਾ ਦਿਲ ਹੋਏ, ਉਹ ਨਹੀਂ ਮਾਣੇ ਤੇ ਸਾਰੀ ਕਰਮ ਵਾਲੀ ਭਰੀ ਆ ਨਾ।
ਹੈ, ਸਾਰੀ ਕਰਮਾਂ ਵਾਲੀ ਵਧੀਆ ਤੇ ਆਰਡਰ ਕੁਆਲਿਟੀ ਦੋ ਲੱਖ ਵਾਲੀ ਮਹੀਂ ਵਾਲੀ ਲੱਗੀ ਇਹਨੂੰ ਹੈ ਕਿ ਨਹੀਂ?
ਸਹੀ ਗੱਲ ਵੀਰੇ, ਸਹੀ ਗੱਲ ਆ।
ਪੂਰੀ ਆਰਡਰ।
ਬਹੁਤ ਸੋਹਣੀ ਹੈ।
ਚੰਗਾ ਦੁੱਧ ਦਰ ਚਵਾਈ ਜਾਊ ਇਹ ਵੀ।
ਹਾਂਜੀ ਹਾਂਜੀ, ਇਹਦੇ ਮਗਰ ਕੱਟਾ ਜੀ।
ਠੀਕ ਆ ਵੀਰੇ।
ਠੀਕ ਹੈ ਜੀ। ਬਾਕੀ ਝੋਟੀਆਂ ਹੋਰ ਵੀ ਹੈਗੀਆਂ ਆਪਣੇ ਕੋਲ, ਹਾਂ,
ਬਾਕੀ ਬਾਕੀ ਵੀਰ ਜੀ ਝੋਟੀਆਂ ਹੋਰ ਆਈਆਂ ਤਿੰਨ ਚਾਰ, ਉਹ ਦੁੱਧ ਤੇ ਚਾੜ ਕੇ ਫਿਰ ਅਗਲੀ ਵੀਡੀਓ 'ਚ ਪਾਵਾਂਗੇ।
ਅਗਲੀ ਵੀਡੀਓ 'ਚ ਪਾਵਾਂਗੇ।
ਮਾਲ ਪਾਈ ਦਾ ਜਿਹੜਾ ਤਿਆਰ ਹੋਏ ਫੁੱਲ ਥੱਲਿਓਂ ਜਿਹੜਾ ਹਨਾ।
ਤਿਆਰ ਆ ਵਧੀਆ ਜਿਹੜਾ ਉਹ। ਹਾਂਜੀ ਹਾਂਜੀ, ਜਿਹੜਾ ਮਤਲਬ ਚੋਚ ਵਾਲੀ ਕੋਈ ਬੰਦਾ ਖੜੇ ਤੇ ਉਹ ਤਸੱਲੀ ਕਰਕੇ ਆ।
ਹਾਂਜੀ ਹਾਂਜੀ, ਸਹੀ ਗੱਲ ਆ ਵੀਰੇ।
ਹਾਂ,
ਬਾਕੀ ਵੀਰੇ ਆਪਣਾ ਐਡਰੈਸ ਤੇ ਮੋਬਾਈਲ ਨੰਬਰ।
ਐਡਰੈਸ ਆਪਣਾ ਪਿੰਡ ਹੈਗਾ ਉਹ ਝੰਜੀਆਂ ਖੁਰਦ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਤੇ ਫਤਿਹਗੜ੍ਹ ਆਪਣਾ ਲਾਗੇ ਹੈ ਸ਼ਹਿਰ, ਅੰਮ੍ਰਿਤਸਰ ਵੀ ਆਪਾਂ ਨੂੰ ਵੀਹ ਕੁ ਕਿਲੋਮੀਟਰ ਹੀ ਹੈ ਸਰ।
ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ,
ਬਾਕੀ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ।
ਠੀਕ ਹੈ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।